ਕਿਉਂ ਤੁਹਾਨੂੰ ਪਾਰਟੀ ਚੋਂ ਕੱਢਿਆ ਗਿਆ? ਇੱਕ ਵਾਰ ਬਰੀਫ ਜ਼ਰੂਰ ਕਰ ਦਿਓ।
ਜੀ ਸਰ।
ਜੀ ਸਰ।
ਸਭ ਤੋਂ ਪਹਿਲਾਂ ਮਾਨਯੋਗ ਐਮਐਲਏ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਸਾਡੇ ਗ੍ਰਹਿ ਵਿਖੇ ਆਏ ਨੇ, ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ। ਇਹ ਮੁਲਾਕਾਤ ਜੋ ਹੈ ਨਿਹਾਇਤ ਨਿੱਜੀ ਮੁਲਾਕਾਤ ਹੈ ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਅੰਮ੍ਰਿਤਸਰ ਦੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਬਹੁਤ ਸੰਖਿਆ ਦੇ ਵਿੱਚ ਲੋਕ ਆ ਰਹੇ ਨੇ ਮੈਨੂੰ ਸਾਂਤਵਨਾ ਦੇਣ ਵਾਸਤੇ, ਮੇਰੇ ਨਾਲ ਸੋਲੀਡਰਿਟੀ ਐਕਸਟੈਂਡ ਕਰਨ ਵਾਸਤੇ। ਤੇ ਅੱਜ ਮਾਨਯੋਗ ਐਮਐਲਏ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਵੀ ਆਏ ਨੇ ਤੇ ਇਹ ਸਾਡੀ ਮੁਲਾਕਾਤ ਬੇਹੱਦ ਨਿੱਜੀ ਮੁਲਾਕਾਤ ਹੈ ਔਰ ਇਸ ਦਾ ਪਾਰਟੀਬਾਜ਼ੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਰਹੀ ਗੱਲ ਜੋ ਤੁਸੀਂ ਕਹਿ ਰਹੇ ਹੋ, ਮੈਨੂੰ ਵੀ ਜਾਣਕਾਰੀ ਤੁਹਾਡੇ ਰਾਹੀਂ ਹੀ ਮਿਲੀ ਹੈ। ਮੈਨੂੰ ਪਾਰਟੀ ਦੇ ਕਿਸੇ ਲੀਡਰ ਨੇ ਫੋਨ ਕਰਕੇ ਨਹੀਂ ਕਿਹਾ, ਨਾ ਹੀ ਉਸ ਦਿਨ ਪਾਰਟੀ ਦੇ ਪ੍ਰਧਾਨ ਜੀ ਵੀ ਇਸ ਸ਼ਹਿਰ ਦੇ ਵਿੱਚ ਹੀ ਸੀਗੇ। ਜੇਕਰ ਮੰਨ ਲਓ ਪਾਰਟੀ ਦੇ ਵਿੱਚ ਕੋਈ ਦਿਆਨਤਦਾਰੀ ਹੁੰਦੀ ਤਾਂ ਅਮਨ ਅਰੋੜਾ ਜੀ ਇਸ ਸ਼ਹਿਰ ਦੇ ਵਿੱਚ ਸੀਗੇ, ਕਈ ਫੰਕਸ਼ਨਾਂ ਅਟੈਂਡ ਕਰਕੇ ਗਏ, ਉਹ ਆ ਕੇ ਬੋਲ ਸਕਦੇ ਸੀ ਕਿ ਹਾਂ ਜੀ, ਤੁਸੀਂ ਸਾਡੇ ਐਮਐਲਏ ਹੋ, ਕਿਸੇ ਵੀ ਗੱਲ ਨੂੰ ਦੱਸਣਾ ਹੈ ਤਾਂ ਇਸ ਤਰੀਕੇ ਦੇ ਨਾਲ ਨਹੀਂ, ਇਸ ਤਰੀਕੇ ਦੇ ਨਾਲ ਕਰ ਲਓ। ਜਾਂ ਮੰਨ ਲਓ ਮੇਰੇ ਖਿਲਾਫ ਕੋਈ ਐਕਸ਼ਨ ਵੀ ਹੋ ਗਿਆ ਤਾਂ ਉਹ ਆ ਕੇ ਦੱਸ ਸਕਦੇ ਸੀ, ਫੋਨ ਤੇ ਦੱਸ ਸਕਦੇ ਸੀ। ਤੇ ਦੇਖੋ, ਇਹ ਸਾਡੀ ਪਾਰਟੀ ਦੇ ਵਿੱਚ ਜੋ ਹੈ ਨਾ, ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਮੈਂ ਤੁਹਾਨੂੰ ਕਹਿ ਰਿਹਾ, ਜੋ ਅਨੁਸ਼ਾਸਨਹੀਨਤਾ ਦਾ ਆਰੋਪ ਲਗਾਇਆ ਗਿਆ ਹੈ ਨਾ, ਇਹ ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਪਾਰਟੀ ਹੈ ਹੀ ਨਹੀਂ, ਐਗਜ਼ਿਸਟ ਨਹੀਂ ਕਰਦੀ ਹੈ। ਅੱਜ ਗੈਂਗਸਟਰ, ਮਾਫੀਆ ਤੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਕਚੜੇ ਉਹਨਾਂ ਨੇ ਸੁੱਟਤਾ, ਇਹਨਾਂ ਨੇ ਚੱਕ ਲਿਆ ਜੀ। ਕੋਈ ਨਾ ਕੋਈ ਕੰਸੀਡਰੇਸ਼ਨ ਹੋਗਾ ਤਾਂ ਹੀ ਚੱਕ ਲਿਆ ਜੀ, ਠੀਕ ਹੈ। ਤਾਂ ਉਹਨਾਂ ਦਾ ਦਬਦਬਾ ਹੋ ਗਿਆ ਹੈ। ਰਹੀ ਗੱਲ ਜਿਸ ਤਰ੍ਹਾਂ ਖਹਿਰਾ ਸਾਹਿਬ ਨੇ ਕਿਹਾ ਸਵਰਾਜ ਦੀ ਗੱਲ, ਅਸੀਂ ਇਸ ਸਿਧਾਂਤ ਤੇ ਚੱਲਦੇ ਹਾਂ ਜੀ। ਜਦੋਂ ਪਾਰਟੀ ਜੁਆਇਨ ਕੀਤੀ ਨਾ, ਜਦੋਂ ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਹਾਂ, ਮੈਂ ਆਈਪੀਐਸ ਦੇ ਅਹੁਦੇ ਤੋਂ ਇਸਤੀਫਾ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੇਸ ਤੇ, ਜੋ ਬਰਗਾੜੀ ਵਾਲਾ ਕੇਸ ਸੀ, ਜਿਸ ਦੀ ਤਫਤੀਸ਼ ਗੋਲੀਕਾਂਡ ਦੀ ਮੈਂ ਕੀਤੀ ਸੀ, ਕੁਐਸ ਹੋ ਗਿਆ, ਮੈਂ ਇਸਤੀਫਾ ਦੇ ਦਿੱਤਾ ਜੀ। ਮੈਂ ਕੋਈ ਰਾਜਨੀਤੀ ਜੁਆਇਨ ਕਰਨ ਵਾਸਤੇ ਜਾਂ ਆਮ ਆਦਮੀ ਪਾਰਟੀ ਜੁਆਇਨ ਕਰਨ ਵਾਸਤੇ ਇਸਤੀਫਾ ਨਹੀਂ ਦਿੱਤਾ ਸੀ। ਇਸਤੀਫਾ ਦੇਣ ਮਗਰੋਂ, "सर, आप हमारी पार्टी में आ जाइए ना, सर, आप हमारी पार्टी में आ जाइए, आप हमारे ऑफिसर भाई हैं ना।" लीजिए जी, डेली फ़ोन, चाहे राघव चड्ढा जी, चाहे केजरीवाल साहब। ਮੈਂ ਕਿਹਾ ਕਿ ਸਰ, ਰਾਜਨੀਤੀ ਮੇਰੇ ਬਸ ਦੀ ਕੋਈ ਚੀਜ਼ ਨਹੀਂ ਹੈ, ਮੈਨੂੰ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ। ਇਹਨਾਂ ਨੇ ਬਹੁਤ ਕੰਪੈਲ ਕੀਤਾ, ਇਮੋਸ਼ਨਲੀ ਕੰਪੈਲ ਕੀਤਾ। ਫਿਰ ਇੱਕ ਵਾਰੀ ਇਸ ਤਰ੍ਹਾਂ ਆਇਆ, ਜੂਨ ਦਾ ਮਹੀਨਾ ਸੀ, ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਤੇ ਜ਼ੋਰ ਪਾਇਆ ਕਿ ਨਹੀਂ, ਤੁਸੀਂ ਆ ਜਾਓ, ਤੁਸੀਂ ਆ ਜਾਓ, ਜੋ ਗੁਰੂ ਗ੍ਰੰਥ ਸਾਹਿਬ ਵਾਲਾ ਕੇਸ ਹੈ ਨਾ, ਜੋ ਤੁਸੀਂ ਨਹੀਂ ਕਰ ਸਕੇ, ਉਹ ਅਸੀਂ ਕਰਕੇ ਦੇਵਾਂਗੇ ਜੀ, ਔਰ ਤੁਸੀਂ ਆਪਣੇ ਕਲਮੀ ਕਰੋਗੇ। ਔਰ ਇਹ ਮੇਰੀ ਜੁਆਇਨਿੰਗ ਵਾਲੇ ਦਿਨ ਮਾਨ ਸਾਹਿਬ ਦਾ ਬਿਆਨ ਦੇਖੋ, ਭਗਵੰਤ ਮਾਨ ਦਾ ਜਾਂ ਕੇਜਰੀਵਾਲ ਸਾਹਿਬ ਦਾ ਬਿਆਨ YouTube ਤੇ ਵੀ ਮੌਜੂਦ ਹੈ, ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਮੌਜੂਦ ਹੈ। ਇਹਨਾਂ ਸਾਰਿਆਂ ਨੇ ਇਹੀ ਕਿਹਾ ਕਿ ਉਹ ਤੁਸੀਂ ਆਪਣੀ ਕਲਮੀ ਇਨਸਾਫ ਦੋਗੇ ਪੰਜਾਬੀਆਂ ਨੂੰ। ਤਾਂ ਦੇਖੋ, ਜਿਸ ਤਰ੍ਹਾਂ ਬਾਕੀ ਸਾਰੇ ਪੰਜਾਬੀ, ਮਤਲਬ ਜੋ ਇਹ ਗੱਲ ਸੁਣ ਕੇ ਸਾਰਿਆਂ ਦੇ ਮਨ ਦੇ ਵਿੱਚ ਜੋ ਹੁੰਦਾ ਹੈ, ਮੇਰੇ ਮਨ ਦੇ ਵਿੱਚ ਵੀ ਆ ਗਿਆ ਕਿ ਚਲੋ ਜਦੋਂ ਇਨਸਾਫ ਮਿਲਣਾ ਹੀ ਹੈ ਤਾਂ ਅਸੀਂ ਪਾਰਟੀ ਜੁਆਇਨ ਕਰ ਲੈਂਦੇ ਹਾਂ। ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਇਨਸਾਫ, ਇੱਕ ਕੜੀ ਹੈ ਮੇਰੇ ਤੇ ਆਮ ਆਦਮੀ ਪਾਰਟੀ ਦੇ ਵਿੱਚ, ਸਿਰਫ ਇੱਕ ਕੜੀ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਔਰ ਜੋ ਗੋਲੀਕਾਂਡ ਹੋਇਆ ਸੀ ਉਹਦੇ ਇਨਸਾਫ ਦੇ ਬਾਰੇ। ਜਿਸ ਦਿਨ ਤੋਂ ਜਿਸ ਦਿਨ ਤੋਂ ਸਰਕਾਰ ਬਣੀ ਦਸ ਮਾਰਚ ਦੋ ਹਜ਼ਾਰ ਬਾਈ, ਉਸ ਦਿਨ ਤੋਂ ਕੋਈ ਇੱਕ ਵੀ ਕੇਜਰੀਵਾਲ ਸਾਹਿਬ ਦਾ ਤੁਸੀਂ ਟਵੀਟ ਦਿਖਾ ਦਿਓ ਬੇਅਦਬੀ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਸੀ, ਕੋਈ ਟਵੀਟ ਨਹੀਂ। ਸਮਾਂ ਲੈ ਲੈ ਕੇ ਮੈਂ ਜ਼ਰੂਰ ਦਿੱਲੀ ਗਿਆ ਹਾਂ ਕਿ ਮੈਨੂੰ ਕੁਝ ਨਹੀਂ ਚਾਹੀਦਾ ਹੈ, ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਹੈ। ਜੋ ਅਸੀਂ ਵਾਅਦੇ ਕਰਕੇ ਆਏ ਸੀ, ਜੋ ਜੋ ਵਾਅਦਾ ਕਰਕੇ ਤੁਸੀਂ ਮੈਨੂੰ ਪਾਰਟੀ ਦੇ ਵਿੱਚ ਲਿਆਂਦਾ ਸੀ ਨਾ, ਉਹ ਵਾਅਦਾ ਪੂਰਾ ਕਰ ਦਿਓ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈ। ਤੇ ਮਾਨ ਸਾਹਿਬ ਦੇ ਨਾਲ ਵੀ ਮੇਰੀ ਦੋ ਤਿੰਨ ਵਾਰੀ ਮੀਟਿੰਗ ਹੋਈ ਤੇ ਲੇਕਿਨ ਉਸ ਕੇਸ ਨੂੰ ਤਾਂ ਦੇਖੋ, ਜਿੰਨਾ ਜ਼ਿਆਦਾ ਖਰਾਬ ਜਿੰਨਾ ਜ਼ਿਆਦਾ ਖਰਾਬ ਪਿਛਲੀਆਂ ਸਰਕਾਰਾਂ ਨੇ ਕੀਤਾ, ਉਸ ਨਾਲੋਂ ਦਸ ਗੁਣਾ ਜ਼ਿਆਦਾ। ਤੁਸੀਂ ਦੇਖੋ, ਜੋ ਮੁਕੱਦਮਾ ਹੈ ਫਰੀਦਕੋਟ ਜ਼ਿਲ੍ਹਾ ਅਦਾਲਤ ਦਾ ਮੁਕੱਦਮਾ, ਅਸੀਂ ਜਦੋਂ ਇਨਵੈਸਟੀਗੇਸ਼ਨ ਵਾਸਤੇ ਜਾਂਦੇ ਸੀ ਤੇ ਲੋਕੀ ਆਪਣੇ ਪਿੰਡ ਤੋਂ ਚੱਲ ਕੇ ਫਰੀਦਕੋਟ ਜ਼ਿਲ੍ਹਾ ਹੈੱਡਕੁਆਟਰ ਤੱਕ ਨਹੀਂ ਆ ਪਾਉਂਦੇ ਸੀ। ਅਸੀਂ ਜਾ ਕੇ ਪਿੰਡਾਂ ਦੇ ਵਿੱਚ ਬਿਆਨ ਲਿਖਦੇ ਸੀ। ਉਹ ਲੋਕ ਫਰੀਦਕੋਟ ਦੇ ਪਿੰਡਾਂ ਤੋਂ ਜਾ ਕੇ ਚੰਡੀਗੜ੍ਹ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਜਾ ਕੇ ਆਪਣਾ ਬਿਆਨ ਕਿਸ ਤਰ੍ਹਾਂ, ਤਿੰਨ ਦਿਨ ਜੀ, ਇੱਕ ਦਿਨ ਜਾਣਾ, ਇੱਕ ਦਿਨ ਬਿਆਨ ਔਰ ਇੱਕ ਦਿਨ ਵਾਪਸੀ ਵਾਪਸੀ ਜੀ। ਔਰ ਕਈ ਸਾਰੇ ਲੋਕਾਂ ਨੂੰ, ਜ਼ਿਆਦਾਤਰ ਜਿਹੜੇ ਗਵਾਹ ਨੇ ਉਹ ਸਾਰੇ ਤਕਰੀਬਨ ਗਰੀਬ ਪਰਿਵਾਰਾਂ ਤੋਂ ਨੇ, ਤਾਂ ਉਹਨਾਂ ਨੂੰ ਇੰਡਿਊਸ ਕਰਨਾ, ਉਹਨਾਂ ਨੂੰ ਲੋਭ ਲਾਲਚ ਦੇਣਾ, ਕਈਆਂ ਨੂੰ ਤਾਂ ਦੇਖੋ ਰਿਕਾਰਡ ਦੇਖੋਗੇ ਨਾ ਤਾਂ ਪੈਸੇ ਦੇ ਕੇ ਅੰਡਰ ਹੈਂਡ, ਉਹਨਾਂ ਨੂੰ ਵੀ ਨਹੀਂ ਪਤਾ ਹੈ, ਬਾਹਰ ਦਾ ਉਹਨਾਂ ਦਾ ਵੀਜ਼ਾ ਵਗੈਰਾ ਲਗਵਾ ਕੇ ਭੇਜ ਦਿੱਤਾ ਗਿਆ ਕਿ ਉਹ ਆਉਣਗੇ ਨਹੀਂ। ਠੀਕ ਹੈ, ਇਨਸਾਫ ਤਾਂ ਮਿਲਣਾ ਨਹੀਂ ਹੈ। ਔਰ ਇਹਨਾਂ ਨੇ ਇਨਸਾਫ ਦਾ ਗਲਾ ਘੋਟ ਦਿੱਤਾ ਜੀ ਇਹਨਾਂ ਲੋਕਾਂ ਨੇ। ਸਾਡੀ ਪਾਰਟੀ ਦੇ ਜਿਹੜੇ ਲੋਕ ਸੀਗੇ ਵਿਧਾਨ ਸਭਾ ਦੇ ਵਿੱਚ, ਇੱਕ ਤਾਂ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਜਦੋਂ ਮੈਂ ਜ਼ੀਰੋ ਆਵਰ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਤਾਂ ਮਿੰਟ, ਦੋ ਮਿੰਟ, ਚਾਰ ਮਿੰਟ ਬੋਲ ਕੇ ਚਲੋ, ਲੇਕਿਨ ਮੈਂ ਕਰਕਸ ਦੱਸਿਆ ਜੀ ਕਿ ਇਹ ਚੀਜ਼ ਹੈ। ਜੇਕਰ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਕਾਂਗਰਸ ਸਰਕਾਰ ਦੇ ਵੇਲੇ ਇੱਕ ਪੂਰੇ ਦਿਨ ਦੀ ਬਹਿਸ ਹੋ ਸਕਦੀ ਹੈ, ਔਰ ਉਸ ਤੋਂ ਬਾਅਦ ਹੀ ਐਸਆਈਟੀ ਜਿਹੜੀ ਬਣੀ ਸੀ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ, ਇੱਕ ਪੂਰੇ ਦਿਨ ਦੀ ਬਹਿਸ ਹੋਈ ਸੀ, ਠੀਕ ਹੈ ਨਾ। ਖੈਰਾ ਸਾਹਿਬ ਵੀ ਉਦੋਂ ਐਮਐਲਏ ਸੀਗੇ ਔਰ ਉਸ ਤੋਂ ਬਾਅਦ ਐਸਆਈਟੀ ਬਣੀ ਸੀ, ਠੀਕ ਹੈ ਜੀ। ਐਸਆਈਟੀ ਦੇ ਵਿੱਚ ਮੈਂ ਵੀ ਸੀਗਾ ਜੀ। ਜੋ ਐਸਆਈਟੀ ਬਣੀ, ਅਸੀਂ ਤਫਤੀਸ਼ ਕਰਨੀ ਸ਼ੁਰੂ ਕੀਤੀ। ਚਲੋ ਜਿਸ ਤਰ੍ਹਾਂ ਵੀ ਹੋਇਆ, ਜੋ ਜੋ ਦੋਸ਼ੀ ਸੀਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਗੱਲ ਆ ਕੇ ਅੜ ਗਈ ਸੀਗੀ ਜੋ ਵੱਡੇ ਪਰਿਵਾਰ ਵਾਲੇ ਨੇ, ਜਿਨ੍ਹਾਂ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਛੇ ਮਹੀਨਾ ਪਹਿਲਾਂ ਇੱਥੇ ਕਬੂਲ ਕੀਤਾ ਜੀ। ਉਹ ਕਬੂਲਨਾਮਾ ਮੈਂ ਕਹਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਸਾਡੀ ਤਫਤੀਸ਼ ਦਾ ਸਿੱਟਾ ਸੀ ਉਹ ਕਬੂਲਨਾਮਾ ਦੇ ਵਿੱਚ ਆ ਗਿਆ ਜੀ। ਤੇ ਜੋ ਅਸੀਂ ਕਾਰਵਾਈ ਕੀਤੀ ਉਹਦੇ ਉੱਤੇ ਦੇਖੋ, ਮੈਂ ਪਹਿਲਾਂ ਤੋਂ ਹੀ ਕਹਿ ਰਿਹਾ ਸੀ ਜਦੋਂ ਮੈਂ ਰਿਜ਼ਾਈਨ ਦਿੱਤਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੈ, ਤਾਂ ਉਸ ਅਦਾਲਤ ਤੋਂ ਪੰਜਾਬੀਆਂ ਨੂੰ ਇਨਸਾਫ ਮਿਲ ਗਿਆ ਜੀ। ਹੁਣ ਬਾਕੀ ਅਦਾਲਤ ਦੇ ਵਿੱਚ ਕੀ ਹੁੰਦਾ ਹੈ ਕੀ ਨਹੀਂ ਹੁੰਦਾ ਹੈ, ਸਾਡਾ ਮਤਲਬ ਉਹਦੇ ਨਾਲ ਕੋਈ ਬਹੁਤ ਜ਼ਿਆਦਾ ਅਸੀਂ ਨਹੀਂ ਕਰ ਸਕਦੇ, ਕਿਉਂਕਿ ਜੋ ਅਸੀਂ ਕੀਤਾ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਉਹ ਸਾਬਿਤ ਹੋ ਗਿਆ ਕਿ ਇਹ ਸਹੀ ਹੈ। ਫਿਰ ਅਸੀਂ ਆਉਂਦੇ ਹਾਂ ਇਸ ਮੁੱਦੇ ਦੇ ਉੱਤੇ ਜੀ, ਜੋ ਮੇਰੇ ਉੱਤੇ ਕਾਰਵਾਈ ਹੋਈ ਹੈ ਪਾਰਟੀ ਵੱਲੋਂ। ਮੈਨੂੰ ਅੰਮ੍ਰਿਤਸਰ ਦੇ ਲੋਕਾਂ ਨੇ ਪੰਜ ਸਾਲ ਵਾਸਤੇ ਐਮਐਲਏ ਬਣਾਇਆ ਹੈ, ਪੰਜ ਸਾਲ ਵਾਸਤੇ ਐਮਐਲਏ ਬਣਾਇਆ। ਮੇਰਾ ਤੁਸੀਂ ਕੋਈ ਵੀ YouTube ਤੇ, ਸੋਸ਼ਲ ਮੀਡੀਆ, Facebook ਤੇ ਦੇਖ ਲਓ, ਮੈਂ ਅੰਮ੍ਰਿਤਸਰ ਦੇ ਵਿੱਚ ਕਿਸੇ ਹੋਰ ਦੇ ਨਾਂ ਤੇ ਮੈਂ ਵੋਟ ਮੰਗਣ ਵਾਸਤੇ ਨਹੀਂ ਗਿਆ ਜੀ, ਠੀਕ ਹੈ। ਲੋਕਾਂ ਨੇ ਪ੍ਰੇਮ ਪਿਆਰ ਕਰਕੇ, ਮੈਂ ਇੱਕੋ ਚੀਜ਼ ਬੋਲਦਾ ਹੁੰਦਾ ਸੀ ਕਿ ਮੇਰਾ ਇਲੈਕਸ਼ਨ ਅੰਮ੍ਰਿਤਸਰ ਦੇ ਲੋਕ ਲੜ ਰਹੇ ਨੇ, ਅੰਮ੍ਰਿਤਸਰ ਮੇਰਾ ਇੱਕ ਪਰਿਵਾਰ ਹੈ, ਤੇ ਪਰਿਵਾਰਿਕ ਤੌਰ ਤੇ ਮੈਂ ਇਲੈਕਸ਼ਨ ਲੜਿਆ ਜੀ ਔਰ ਰਿਕਾਰਡ ਵੋਟਾਂ ਦੇ ਨਾਲ। ਅੰਮ੍ਰਿਤਸਰ ਨਾਰਥ ਦਾ ਤੁਸੀਂ ਦੇਖੋਗੇ ਰਿਕਾਰਡ ਮਾਰਜਿਨ ਦੇ ਨਾਲ ਮੈਂ ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਠੀਕ ਹੈ ਕਿ ਨਹੀਂ, ਰਿਕਾਰਡ ਮਾਰਜਿਨ ਦੇ ਨਾਲ ਮੈਂ ਜਿੱਤ ਗਿਆ। ਤਾਂ ਕਿਸੇ ਦਾ ਅਹਿਸਾਨ ਮੇਰੇ ਤੇ ਨਹੀਂ ਹੈ ਜੀ। ਅਹਿਸਾਨ ਹੈ ਤਾਂ ਉਹ ਅੰਮ੍ਰਿਤਸਰ ਦੇ ਲੋਕਾਂ ਦਾ ਅਹਿਸਾਨ ਹੈ, ਪੰਜਾਬ ਦੇ ਲੋਕਾਂ ਦਾ ਅਹਿਸਾਨ ਹੈ। ਔਰ ਮੈਂ ਜਿਸ ਦਿਨ ਫਸਟ ਟਾਈਮ ਗਿਆ ਵਿਧਾਨ ਸਭਾ, ਉਸ ਦਿਨ ਵੀ ਕਿਹਾ ਕਿ ਇਹ ਰਿਣ ਮੈਂ ਉਤਾਰ ਨਹੀਂ ਸਕਦਾ। ਜੋ ਰਿਣ ਅੰਮ੍ਰਿਤਸਰ ਦੇ ਲੋਕਾਂ ਨੇ ਮੇਰੇ ਤੇ ਕੀਤਾ, ਜੋ ਅਹਿਸਾਨ ਕੀਤਾ, ਉਹ ਮੈਂ ਉਤਾਰ ਨਹੀਂ ਸਕਦਾ ਪੂਰੀ ਜ਼ਿੰਦਗੀ, ਪੂਰੀ ਜ਼ਿੰਦਗੀ ਨਾ ਹੀ ਉਤਾਰਨ ਦੀ ਮੈਂ ਕੋਸ਼ਿਸ਼ ਕਰਾਂਗਾ, ਭਾਵੇਂ ਜਿੰਨਾ ਮਰਜ਼ੀ ਕੰਮ ਕਰਾ ਲਵਾਂ। ਇੱਕ ਪਿਆਰ ਹੈ ਜੀ, ਇੱਕ ਮੁਹੱਬਤ ਹੈ ਜੀ, ਇੱਕ ਟਰਸਟ ਹੈ ਜੀ। ਹੁਣ ਚਲੋ ਮੇਰਾ ਕਿਸੇ ਤੇ ਮਤਲਬ ਕਿਸੇ ਲੀਡਰ ਦਾ ਮੇਰੇ ਤੇ ਕੋਈ ਅਹਿਸਾਨ ਨਹੀਂ ਹੈ ਜੀ, ਠੀਕ ਹੈ। ਮੈਂ ਹੀ ਪਠਾਨਕੋਟ ਤੋਂ ਲੈ ਕੇ ਪਟਿਆਲਾ ਸਮਾਨਾ ਤੱਕ ਪਿੰਡ ਪਿੰਡ ਜਾ ਕੇ ਜੀ, ਕਸਬੇ ਕਸਬੇ ਦੇ ਵਿੱਚ ਜਾ ਕੇ ਮੈਂ ਚੋਣ ਪ੍ਰਚਾਰ ਕੀਤਾ, ਬਹੁਤ ਸਾਰੇ ਵਾਅਦੇ ਕੀਤੇ ਜੀ। ਮੈਨੂੰ ਦੁੱਖ ਹੈ, ਮੈਨੂੰ ਪਠਾਨਕੋਟ ਤੋਂ ਲੈ ਕੇ ਸਮਾਨਾ ਤੱਕ ਦਾ ਮੈਨੂੰ ਯਾਦ ਹੈ ਜ਼ਬਾਨੀ ਕਲਾਮੀ, ਜਦੋਂ ਮੈਂ ਪੁੱਛਦਾ ਸੀ ਕੇਜਰੀਵਾਲ ਸਾਹਿਬ ਨੂੰ ਕਿ ਸਰ ਮੈਂ ਬਹੁਤ ਜ਼ਿਆਦਾ ਵਾਅਦੇ ਕਰ ਰਿਹਾ। नहीं, बस आप लिखते जाइए, वायदा भी तो आप ही को पूरा करना है ना, वायदा भी।
ਤਾਂ ਮੈਨੂੰ ਤਾਂ ਅੱਜ ਵੀ ਯਾਦ ਵੀ ਹੈ ਔਰ ਲਿਖਤੀ ਰੂਪ ਦੇ ਵਿੱਚ ਵੀ ਹੈ। ਜਦੋਂ ਮੈਂ ਜਾਂਦਾ ਹਾਂ ਨਾ ਪਠਾਨਕੋਟ, ਤਾਂ ਲੋਕੀ ਪੁੱਛਦੇ ਨੇ, ਇੱਕ ਨਰੋਟ ਜੈਮਲ ਸਿੰਘ ਏਰੀਆ ਹੈ, ਖੈਰਾ ਸਾਹਿਬ ਨੂੰ ਪਤਾ ਹੈ, ਮੈਂ ਉੱਥੇ ਵਾਅਦਾ ਕਰਕੇ ਆਇਆ ਸੀ ਕਿ ਸਰਕਾਰੀ ਸ਼ੂਗਰ ਮਿਲ ਅਸੀਂ ਲਗਾਵਾਂਗੇ। ਦੇਖੋ, ਮੈਂ ਐਸਐਸਪੀ, ਆਈਜੀ, ਡੀਆਈਜੀ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਰਿਹਾ ਹਾਂ, ਤਾਂ ਮੈਨੂੰ ਮੇਰੇ ਬਾਰੇ ਸਾਰੇ ਪੰਜਾਬ ਨੂੰ ਪਤਾ ਹੈ ਤੇ ਮੈਨੂੰ ਪੰਜਾਬ ਦੇ ਹਰ ਏਰੀਏ ਦੇ ਬਾਰੇ ਪਤਾ ਹੈ। ਤਾਂ ਮੈਨੂੰ ਪਤਾ ਸੀ ਕਿ ਨਰੋਟ ਦਾ ਏਰੀਆ ਹੈ, ਇੱਥੇ ਲੋਕੀ ਸ਼ੂਗਰ ਕੇਨ ਬਹੁਤ ਜ਼ਿਆਦਾ ਮਤਲਬ ਬੀਜਦੇ ਨੇ, ਲੇਕਿਨ ਇਹਨਾਂ ਨੂੰ ਟਾਂਡੇ ਲੈ ਕੇ ਜਾਣਾ ਪੈਂਦਾ ਹੈ, ਪੈਸਾ ਵੀ ਟਾਈਮ ਤੇ ਨਹੀਂ ਮਿਲਦਾ। ਉੱਥੇ ਇਲੈਕਸ਼ਨ ਦੇ ਦੌਰਾਨ ਮੈਂ ਬੋਲ ਕੇ ਆਇਆ ਸੀ। ਤਾਂ ਹੁਣ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਉਧਰ ਗਿਆ ਸੀ ਕਿਸੇ ਨੂੰ ਮਿਲਣ ਵਾਸਤੇ, ਤੇ ਕਿਸੇ ਨੇ ਕਿਹਾ ਕਿ ਤੁਹਾਡੀ ਸ਼ੂਗਰ ਮਿਲ ਕਿੱਥੇ ਗਈ ਜੀ? ਮੈਂ ਗੱਡੀ ਦੇ ਵਿੱਚ ਇੱਕ ਫਾਈਲ ਸੀਗੀ, ਮੈਂ ਕੱਢ ਕੇ ਲਿਆ ਕੇ ਮੈਂ ਦਿਖਾ ਦਿੱਤੀ ਕਿ ਦੇਖੋ, ਮੇਰਾ ਵਾਅਦਾ ਸੀ, ਇਹ ਪ੍ਰਸ਼ਨ ਮੈਂ ਵਿਧਾਨ ਸਭਾ ਦੇ ਵਿੱਚ ਕੀਤਾ ਸੀ। ਸਾਡੇ ਕੋਲ ਇਹੀ ਅਖਤਿਆਰ ਹੈ ਬਤੌਰ ਐਮਐਲਏ, ਜੇਕਰ ਅਸੀਂ ਡਿਸੀਜਨ ਮੇਕਿੰਗ ਦੇ ਵਿੱਚ ਨਹੀਂ ਹਾਂ ਤਾਂ ਸਾਡੇ ਕੋਲ ਇਹੀ ਪਾਵਰ। ਮੈਂ ਕਿ ਆਹ ਦੇਖੋ, ਮੈਂ ਤਾਂ ਡਿਮਾਂਡ ਰੱਖ ਦਿੱਤੀ ਵਿਧਾਨ ਸਭਾ ਦੇ ਵਿੱਚ, ਮੰਤਰੀ ਸਾਹਿਬ ਜੇਕਰ ਨਾ ਕਰ ਰਹੇ ਨੇ, ਲੇਕਿਨ ਮੇਰੇ ਖਾਤੇ ਦੇ ਵਿੱਚ ਹਮੇਸ਼ਾ ਰਹੇਗਾ। ਜਿਸ ਦਿਨ ਤੁਸੀਂ ਮੈਨੂੰ ਐਬਸੋਲੂਟ ਪਾਵਰ ਦੋਗੇ, ਅਕਾਲ ਪੁਰਖ ਸਾਨੂੰ ਆਸ਼ੀਰਵਾਦ ਦੇਣਗੇ, ਤਾਂ ਅਸੀਂ ਇਹ ਚੀਨੀ ਮਿਲ ਤੁਹਾਨੂੰ ਇੱਥੇ ਦੇਵਾਂਗੇ ਜੀ। ਠੀਕ ਹੈ, ਅੱਜ ਹੀ ਮੇਰੇ ਕੋਲ ਮੌਜੂਦ ਹੈ। ਠੀਕ ਹੈ ਨਾ? ਤਾਂ ਅਸੀਂ ਆਪਣਾ ਕੰਮ ਬਖੂਬੀ ਕਰ ਰਹੇ ਹਾਂ, ਬਾਕੀ ਇਹ ਜੋ ਮਰਜ਼ੀ ਕਰਨ, ਕਰਦੇ ਰਹਿਣ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਰਹੀ ਗੱਲ, ਦੁਬਾਰਾ ਮੈਂ ਇਹੀ ਕਹਾਂਗਾ ਕਿ ਅਸੀਂ ਹਮੇਸ਼ਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਮੂਲਭੂਤ ਸਿਧਾਂਤ ਨੇ, ਉਹਨਾਂ ਸਿਧਾਂਤਾਂ ਤੇ ਪਹਿਰਾ ਦੇ ਰਹੇ ਹਾਂ ਜੀ। ਜਿੰਨੇ ਵੀ ਚੰਗੇ ਲੋਕ ਸੀਗੇ, ਕਾਰਜਕਰਤਾ, ਵਲੰਟੀਅਰ, ਅਹੁਦੇਦਾਰ, ਜੋ ਜਿਹੜੇ ਜੋ ਚੰਗੇ ਸੀਗੇ, ਉਹ ਅੱਜ ਦੀ ਤਾਰੀਖ ਦੇ ਵਿੱਚ ਦੇਖੋ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੜਿਆ ਸੀ ਨਾ, ਸਾਰੇ ਸਾਈਡ ਦੇ ਵਿੱਚ ਨੇ ਜੀ। ਕੁਝ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਹੀ ਚਲੇ ਗਏ, ਲੇਕਿਨ ਬਾਕੀ ਉਹ ਸਾਰੇ ਸਾਈਡ ਦੇ ਵਿੱਚ ਨੇ। ਇਹ ਤਾਂ ਮੌਕਾ ਦੱਸੂਗਾ ਤੁਹਾਨੂੰ, ਇਹਨਾਂ ਨੇ ਪੰਜ ਸਾਲ ਵਾਸਤੇ ਮੈਨੂੰ ਕੱਢਿਆ ਹੈ ਜੀ। ਤਾਂ ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਹਾਂ ਕਿ ਅਸੀਂ ਪੰਜ ਸਾਲ ਬਾਅਦ ਮਿਲਾਂਗੇ, ਫਿਰ ਚਰਚਾ ਕਰਾਂਗੇ ਕਿ ਪੰਜ ਸਾਲ ਬਾਅਦ ਕੌਣ ਕਿੱਥੇ ਠਹਿਰਦਾ ਹੈ ਜੀ। ਠੀਕ ਹੈ ਜੀ, thank ਯੂ.
Kunwar ਜੀ, ਇੱਕ ਆਖਰੀ ਸਵਾਲ ਹੈ, ਜਿਹੜੀਆਂ ਕਾਰਵਾਈਆਂ ਇਹ ਹੋ ਰਹੀਆਂ ਨੇ, ਚਾਹੇ ਬਿਕਰਮ ਜੀ ਤੇ ਹੋਈ, ਚਾਹੇ ਸੁਖਪਾਲ ਸਿੰਘ ਖਹਿਰਾ ਤੇ, ਜੇ ਜੋ ਤੁਹਾਡੇ ਤੇ ਹੋਈ, ਦੋਨੋਂ ਪਾਰਟੀ
ਦੇਖੋ, ਇਹ ਵੀ ਖੈਰਾ ਸਾਹਿਬ ਵੀ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਲੀਡਰ ਆਫ ਆਪੋਜੀਸ਼ਨ, ਜ਼ੋਰਦਾਰ ਤਰੀਕੇ। ਦੇਖੋ, ਡੈਮੋਕ੍ਰੇਸੀ ਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਆਪੋਜੀਸ਼ਨ ਹੁੰਦਾ, ਸਰਕਾਰ ਹੁੰਦੀ ਹੈ ਔਰ ਆਪੋਜੀਸ਼ਨ ਹੁੰਦਾ ਹੈ। ਆਪੋਜੀਸ਼ਨ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ, ਤੇ ਇਹ ਤਾਂ ਆਪਣਾ ਰੋਲ ਬਖੂਬੀ ਉਦੋਂ ਨਿਭਾ ਰਹੇ ਸੀਗੇ। ਅਸੀਂ ਅਫਸਰ ਹੁੰਦੇ ਸੀ, ਅਸੀਂ ਵੇਖਦੇ ਸੀ। ਵਿਧਾਨ ਸਭਾ ਦੇ ਵਿੱਚ ਬਤੌਰ ਅਫਸਰ ਸਭ ਤੋਂ ਜ਼ਿਆਦਾ ਮੇਰਾ ਅਟੈਂਡੈਂਸ ਹੈ ਜੀ, ਔਰ ਜਦੋਂ ਤੋਂ ਅੰਮ੍ਰਿਤਸਰ ਦੇ ਲੋਕਾਂ ਨੇ ਮੈਨੂੰ ਵਿਧਾਨ ਸਭਾ ਭੇਜਿਆ, ਮੇਰੀ ਕੋਈ ਗੈਰ ਹਾਜ਼ਰੀ ਨਹੀਂ ਹੈ ਜੀ, ਕੋਈ ਗੈਰ ਗੈਰ ਹਾਜ਼ਰੀ ਨਹੀਂ ਹੈ। ਮੈਂ ਵਾਅਦਾ ਕਰਕੇ ਗਿਆ ਸੀ ਕਿ ਮੈਂ ਗੈਰ ਹਾਜ਼ਰ ਨਹੀਂ ਹੋਵਾਂਗਾ ਜੀ। ਠੀਕ ਹੈ ਕਿ ਨਹੀਂ? ਜੇਕਰ ਮਤਲਬ ਹੈਲਥ ਠੀਕ ਰਹੇ, ਸਾਰਾ ਕੁਝ ਠੀਕ ਰਹੇ, ਤਾਂ ਮੈਂ ਹਰ ਸੈਸ਼ਨ ਦਾ, ਹਰ ਸਿਟਿੰਗ ਮੈਂ ਅਟੈਂਡ ਕਰਾਂਗਾ। ਠੀਕ ਗੱਲ ਆ ਕੇ ਇੱਥੇ ਰੁਕਦੀ ਹੈ ਕਿ ਜੋ ਕਾਰਵਾਈ ਇਹਨਾਂ ਨੇ ਕੀਤੀ ਹੈ, ਨਾ ਅੰਮ੍ਰਿਤਸਰ ਦੇ ਲੋਕਾਂ ਨੂੰ ਕੋਈ ਫਰਕ ਪੈ ਰਿਹਾ।
ਸਰ, ਉਹ ਕੌਣ ਕਰ ਰਿਹਾ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਸੁਪਰ ਸੀਐਮ ਕੌਣ ਹੈ? ਹਾਂਜੀ ਹਾਂਜੀ।
ਇੱਥੇ ਤੁਸੀਂ ਇੱਥੋਂ ਸਿੱਧਾ ਜਾਓ ਪੀਡਬਲਯੂਡੀ ਗੈਸਟ ਹਾਊਸ, ਤੁਸੀਂ ਜਾ ਕੇ ਪਤਾ ਕਰੋ ਕਿ ਉੱਥੇ ਕੌਣ ਰਹਿੰਦਾ ਹੈ, ਕਿੱਦਾਂ ਆਫਿਸ ਹੈ ਜੀ। ਠੀਕ ਹੈ ਨਾ? ਇਹ ਸਾਰਾ ਕੁਝ ਅਨਡੈਮੋਕ੍ਰੈਟਿਕ ਹੈ ਜੀ, ਅਨਡੈਮੋਕ੍ਰੈਟਿਕ।
ਹੈ। ਗਵਰਨਰ ਸਾਹਿਬ ਚੰਡੀਗੜ੍ਹ ਬੈਠਦੇ ਨੇ, ਲੇਕਿਨ ਇੱਥੇ ਤਿੰਨ ਤਿੰਨ ਗਵਰਨਰ ਸਾਰੇ ਪੰਜਾਬ ਦੇ ਵਿੱਚ ਤੁਰ ਫਿਰ ਰਹੇ ਨੇ ਜੀ। ਔਰ ਜੋ ਪੀਏ ਦਿੱਲੀ ਦੇ ਵਿੱਚ ਹੁੰਦੇ ਸਨ, ਉਹ ਪੀਏ ਸਾਡੇ ਗੈਸਟ ਹਾਊਸਾਂ ਨੂੰ ਦਫ਼ਤਰ ਬਣਾ ਕੇ ਬੈਠੇ ਨੇ। ਇਹ ਸਾਰਾ ਅਨਡੈਮੋਕ੍ਰੈਟਿਕ ਹੈ।
ਮਤਲਬ ਹਾਰੇ ਹੋਏ ਜਿਹੜੇ ਨੇ ਦਿੱਲੀ ਤੋਂ ਹਾਰੇ ਹੋਏ, ਉਹਨਾਂ ਨੇ ਕਬਜ਼ਾ ਕਰ ਲਿਆ ਜੀ।
ਸਾਨੂੰ ਜਿਤਾਇਆ ਹੈ ਜੀ ਲੋਕਾਂ ਨੇ, ਸਾਨੂੰ ਜਿਤਾਇਆ ਹੈ, ਸਾਡਾ ਹੱਕ ਹੈ, ਅੰਮ੍ਰਿਤਸਰ ਦੇ ਪੰਜਾਬ ਦੇ ਲੋਕਾਂ ਦਾ ਹੱਕ ਹੈ। ਤਾਂ ਉਹਨਾਂ ਗੈਸਟ ਹਾਊਸਾਂ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਤੁਸੀਂ ਹੁਣੇ ਜਾਓ ਪੀਡਬਲਯੂਡੀ ਗੈਸਟ ਹਾਊਸ ਦੇਖੋ, ਉਹ ਇੱਕ ਤਾਂ ਚਾਰ ਚਾਰ ਫੁੱਟ ਦਾ ਇੱਕ ਬਣਾ ਦਿੱਤਾ ਗਿਆ ਹੈ, ਪਤਾ ਨਹੀਂ ਉਹਨਾਂ ਨੂੰ ਕੀ ਥ੍ਰੈਟ ਹੈ ਜਾਂ ਕੋਈ ਆ ਜਾਏਗਾ। ਜਾ ਕੇ ਦੇਖੋ, ਜਾ ਕੇ ਦੇਖੋ ਤੁਸੀਂ। ਸਰਕਟ ਹਾਊਸ ਤੇ ਕਬਜ਼ਾ ਹੋ ਗਿਆ। ਮੇਰਾ ਦੋਸ਼ ਕੀ ਹੈ? ਮੈਂ ਹੀ ਕਿਹਾ ਨਾ ਕਿ ਸਰਕਟ ਹਾਊਸ ਤੇ ਕਬਜ਼ਾ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਅਸੀਂ ਪਹਿਲੇ ਦਿਨ ਹੀ ਸਰਕਟ ਹਾਊਸ ਨੂੰ ਮੁਕਤ ਕਰਾਵਾਂਗੇ ਜੀ, ਠੀਕ ਹੈ। ਲੇਕਿਨ ਮੈਂ ਵਿਧਾਨ ਸਭਾ ਦੇ ਵਿੱਚ ਆਵਾਜ਼ ਰੱਖੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਤੁਸੀਂ ਦੇਖੋ ਜਾ ਕੇ ਉਹਦਾ ਕੀ ਹਾਲ ਹੋਇਆ ਹੈ, ਠੀਕ ਹੈ ਨਾ? ਕਿਸ ਦਾ ਕਿਸ ਦਾ ਸ਼ੇਅਰ ਉਹਦੇ ਵਿੱਚ ਆ ਗਿਆ ਹੈ, ਇਹ ਤਾਂ ਵਕਤ ਦੱਸੂਗਾ ਜੀ। ਇਹ ਵਕਤ ਦੱਸੂਗਾ ਕਿ ਉਹਦੇ ਵਿੱਚ ਕਿਸ ਕਿਸ ਵਿਅਕਤੀ ਦਾ, ਕਿਸ ਕਿਸ ਸਿਆਸਤਦਾਨ ਦਾ ਸ਼ੇਅਰ ਆ ਗਿਆ ਹੈ।
ਉੱਥੇ ਤਾਂ ਖੁਦ ਸੀਐਮ ਰਹਿੰਦੇ ਨੇ ਜੀ ਹਾਲੇ।
ਹੁਣ ਤਾਂ ਸੀਐਮ ਸਾਹਿਬ ਉੱਥੇ
ਸੁਣੋ, ਮੇਰੀ
ਸੀਐਮ ਸਾਹਿਬ ਰਹਿੰਦੇ
ਡੀਸੀ ਕਾਰਵਾਈ 'ਚ ਰਹਿੰਦੇ ਆ।
ਗੱਲ ਸੁਣੋ।
ਨੇ ਜੀ ਉੱਥੇ।
ਮੈਂ ਹੋਰ ਕਿਸੇ ਦੀ, ਮੈਂ ਵਿਧਾਨ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਤੋਂ ਬਾਹਰ ਕੀ ਮੰਗ ਕਰਦਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਪੀਣ ਵਾਸਤੇ ਸਾਫ਼ ਪਾਣੀ ਦੇ ਦਿਓ, ਤੇ ਇਹ ਕੋਈ ਅਨੁਸ਼ਾਸਨਹੀਨਤਾ ਹੈ ਜੀ? ਸੀਵਰੇਜ ਦਾ ਸਿਸਟਮ ਤੁਸੀਂ ਦੇਖੋ, ਸੀਵਰੇਜ ਦਾ ਸਿਸਟਮ ਮੈਂ ਕਿਹਾ ਕਿ ਤੁਸੀਂ ਮਾਡਰਨ ਸਿਸਟਮ ਬਣਵਾ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਨਾ, ਬਦਲ ਲੈ ਕੇ ਆਈ ਹੈ। ਸਾਰੀਆਂ ਸਰਕਾਰਾਂ ਨੇ ਤਾਂ ਚਲੋ ਮੁਰੰਮਤ ਔਰ ਉਹ ਸਾਰਾ ਕੁਝ ਸਭ ਸੁਪਰ ਸੱਕਰ ਚਲਾ ਚਲਾ ਕੇ ਸਾਰਿਆਂ ਨੇ ਕੰਮ ਰਿਹਾ। ਤੁਸੀਂ ਮਾਡਰਨ ਸਿਸਟਮ ਬਣਾਓ। ਬਿਜਲੀ ਦੀਆਂ ਤਾਰਾਂ, ਹਰ ਹਫਤੇ ਦੇ ਵਿੱਚ ਅੱਠ ਦਸ ਮੌਤਾਂ ਹੁੰਦੀਆਂ ਨੇ ਜਾਂ ਲੋਕੀ ਜ਼ਖਮੀ ਹੁੰਦੇ ਨੇ ਅੰਮ੍ਰਿਤਸਰ ਦੇ ਵਿੱਚ। ਮੁਸਤਫਾਬਾਦ ਤੋਂ ਲੈ ਕੇ ਚਾਂਦ ਦੇ ਭਨੂ ਜਾ ਕੇ ਦੇਖੋ, ਗੰਦਾ ਨਾਲਾ। ਮੈਂ ਕੀ ਇਹ ਸਾਰਾ ਕੁਝ ਜੋ ਮੈਂ ਬੋਲਦਾ ਹਾਂ, ਜੋ ਦੋ ਹਜ਼ਾਰ ਇੱਕੀ ਦੇ ਵਿੱਚ ਇਲੈਕਸ਼ਨ ਦੇ ਟਾਈਮ ਅਸੀਂ ਬੋਲਦੇ ਸੀ ਨਾ, ਮੈਂ ਉਹੀ ਚੀਜ਼ ਬੋਲਦਾ, ਹੋਰ ਕੋਈ ਨਵੀਂ ਚੀਜ਼ ਮੈਂ
ਸਰ, ਹੁਣ
ਉਹ
ਨਹੀਂ ਬੋਲਦਾ।
ਸੀਐਮ ਕੌਣ ਹੈ ਪੰਜਾਬ ਦਾ?
ਸਾਹਿਬ, ਹੁਣ ਅੱਗੇ ਅੱਗੇ ਤੁਹਾਡੀ ਕੀ ਰਣਨੀਤੀ ਰੂ, ਅੱਗੇ ਲਾਈਨ ਆਫ ਐਕਸ਼ਨ ਕੀ ਰੂ ਤੁਹਾਡਾ?
ਫਿਊਚਰ ਪਲਾਨਿੰਗ ਕੀ ਸਰ ਹੁਣ, ਕਿਉਂਕਿ ਤੁਹਾਡੇ ਸਮਰਥਕਾਂ ਦੀ ਤੇ ਮੀਟਿੰਗਾਂ ਹੋ ਰਹੀਆਂ ਕਾਫੀ ਲਗਾਤਾਰ?
ਦੇਖੋ, ਮੇਰੀ ਰਣਨੀਤੀ ਤਾਂ ਅੰਮ੍ਰਿਤਸਰ ਦੇ ਲੋਕ ਹੀ ਤੈਅ ਕਰਨਗੇ, ਪੰਜਾਬ ਦੇ ਲੋਕ ਤੈਅ ਕਰਨਗੇ। ਪਹਿਲਾਂ ਤਾਂ ਦੇਖੋ, ਇਹਨਾਂ ਨੇ ਅੰਮ੍ਰਿਤਸਰ ਦੇ ਲੋਕਾਂ ਨੇ ਪੰਜ ਸਾਲ ਵਾਸਤੇ ਮੈਨੂੰ ਐਮਐਲਏ ਬਣਾਇਆ ਹੈ, ਪੰਜ ਸਾਲ ਪੂਰਾ ਹੋਣ ਦਿਓ, ਠੀਕ ਹੈ ਕਿ ਨਹੀਂ?
ਪੰਜ ਸਾਲ ਤੁਸੀਂ ਇਸੇ ਪਾਰਟੀ 'ਚ ਹੀ ਇਸੇ ਤਰ੍ਹਾਂ ਹੀ ਰਹੋਗੇ, ਆਪਣਾ ਐਮਐਲਏਸ਼ਿਪ ਪੂਰੀ ਕਰੋਗੇ ਜੀ?
ਮੇਰੀ ਗੱਲ ਸੁਣੋ, ਮੈਂ ਤਾਂ ਕਿਹਾ ਨਾ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਬਣਾਇਆ ਹੈ, ਕਿਸੇ ਹੋਰ ਦਾ ਅਹਿਸਾਨ ਮੇਰੇ ਤੇ ਨਹੀਂ ਹੈ, ਕਿਸੇ ਹੋਰ ਦਾ ਅਹਿਸਾਨ ਨਹੀਂ ਹੈ।
ਅੱਛਾ ਸਰ।
ਉਸ ਤੋਂ ਬਾਅਦ ਅੰਮ੍ਰਿਤਸਰ ਦੇ ਲੋਕ ਜੋ ਰਣਨੀਤੀ ਤੈਅ ਕਰਨਗੇ, ਮੈਂ ਉਹਦਾ ਉਹਦੀ ਪਾਲਣਾ ਕਰਾਂਗਾ ਜੀ। ਇਹ ਅਧਿਕਾਰ ਉਹਨਾਂ ਦੇ ਕੋਲ ਹੀ ਹੈ ਔਰ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਮੈਂ ਸਮਰਪਿਤ ਕਰ ਚੁੱਕਿਆ ਹਾਂ ਜੀ। ਮੈਂ ਤਾਂ ਇਹ ਵੀ ਖੈਰਾ ਸਾਹਿਬ ਦੇਖੋ, ਤੁਹਾਡੇ ਸਾਹਮਣੇ ਵੀ ਬੋਲ ਦੇਣਾ, ਕੱਲ ਪਰਸੋਂ ਮੈਂ ਮੀਡੀਆ ਦੇ ਵਿੱਚ, ਮੇਰੀ ਕੋਈ ਵੀ ਪ੍ਰਾਪਰਟੀ ਹੋਊਗੀ ਨਾ ਜੀ, ਮੇਰੀ ਆਪਣੀ ਨਿੱਜੀ ਪ੍ਰਾਪਰਟੀ, ਉਹ ਅੰਮ੍ਰਿਤਸਰ ਦੀ ਸਰਬ ਸਾਂਝੀ ਹੋਊਗੀ ਜੀ। ਮੈਂ ਅੰਮ੍ਰਿਤਸਰ ਦੇ ਨਾਂ ਤੇ ਇੱਕ ਟਰਸਟ ਬਣਾ ਕੇ ਅੰਮ੍ਰਿਤਸਰ ਨੂੰ ਦੇ ਕੇ ਜਾਣਾ ਹੈ ਜੀ ਇਸ ਦੁਨੀਆ ਤੋਂ, ਤੇ ਮੇਰੀ ਆਪਣੀ ਕੋਈ ਪ੍ਰਾਪਰਟੀ ਨਹੀਂ ਹੋਣੀ ਹੈ ਜੀ। ਤੇ ਮੈਂ ਤਾਂ ਆਪਣੇ ਆਪ ਨੂੰ ਸਮਰਪਿਤ ਕਰ ਚੁੱਕਿਆ ਹਾਂ ਜੀ, ਅੰਮ੍ਰਿਤਸਰ ਦੇ ਹਵਾਲੇ ਕਰ ਚੁੱਕਿਆ ਹਾਂ, ਤੇ ਇਹਨਾਂ ਲੋਕਾਂ ਨੇ ਹੀ, ਅੰਮ੍ਰਿਤਸਰ ਦੇ ਲੋਕਾਂ ਨੇ ਮੇਰਾ ਫਿਊਚਰ ਤੈਅ ਕਰਨਾ ਹੈ।
ਸਰ, ਹੁਣ ਅ- ਪੰਜਾਬ ਦਾ ਸੁਪਰ ਸੀਐਮ ਕੌਣ ਹੈ ਤੁਹਾਡੇ ਨਾਲ?
ਦੇਖੋ, ਅਸੀਂ ਕੋਈ ਸਿਆਸੀ ਗੱਲ ਨਹੀਂ ਕਰਾਂਗੇ, ਅਸੀਂ ਤਾਂ ਫੈਕਟਸ ਦੇ ਆਧਾਰ ਤੇ, ਫਿਗਰਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ।
ਪਰ ਫੈਕਟ ਦੇ ਮੁਤਾਬਕ ਜਿਸ ਤਰੀਕੇ ਨਾਲ।
ਇੱਕ ਚੀਜ਼ ਜੋ ਦੇਖੋ ਰਹਿ ਗਈ ਹੈ, ਇੱਕ ਚੀਜ਼ ਰਹਿ ਗਈ ਹੈ, ਜੋ ਮੇਰਾ ਫੇਸਬੁੱਕ ਪੋਸਟ ਨੂੰ ਇਹ ਉਹ ਸਟਿੱਕਰ ਬਣਾ ਕੇ, ਜੋ ਗੁਲਾਮ ਮੀਡੀਆ ਹੈ, ਮੈਂ ਤੁਹਾਨੂੰ ਕਹਿ ਰਿਹਾ ਜੀ, ਗੁਲਾਮ ਮੀਡੀਆ ਹੈ, ਉਹਦੇ ਉੱਤੇ ਆਪਣੇ ਵੱਲੋਂ ਹੀ ਕਿ ਕੁੰਵਰ ਵਿਜੇ ਪ੍ਰਤਾਪ ਨੇ ਹਿਮਾਕਤ ਕੀਤੀ ਬਿਕਰਮ ਸਿੰਘ ਮਜੀਠੀਆ ਦੀ।
ਬਿਲਕੁਲ।
ਠੀਕ ਹੈ, ਤੁਸੀਂ ਮੇਰਾ ਪੋਸਟ ਪੜ੍ਹੋਗੇ ਨਾ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਜੀ।
ਉੱਥੇ ਪਰਿਵਾਰ ਦੀ ਗੱਲ ਹੋਈ ਹੈ ਜੀ, ਇੱਕ- ਇੱਕ ਔਰਤ ਦੀ ਗੱਲ ਹੋਈ ਹੈ ਤੇ
ਪੋਸਟ ਹੈ
ਪਰਿਵਾਰ ਤੇ ਔਰਤ ਦੀ ਗੱਲ
ਪਰਿਵਾਰ ਦੀ।
ਨਹੀਂ, ਸਭ ਤੋਂ ਪਹਿਲਾਂ ਮੈਂ ਇਹ ਕਿਹਾ ਕਿ ਜਦੋਂ ਜੇਲ੍ਹ ਦੇ ਵਿੱਚ ਸੀਗੇ ਮਜੀਠੀਆ ਜੀ ਦੋ ਹਜ਼ਾਰ ਬਾਈ ਦੇ ਵਿੱਚ ਡਰੱਗਸ ਦੇ ਕੇਸ ਦੇ ਵਿੱਚ, ਤਾਂ ਤੁਸੀਂ ਨਾ ਪੁੱਛਗਿੱਛ ਕੀਤੀ, ਨਾ ਰਿਮਾਂਡ ਲਿਆ, ਨਾ ਚਲਾਨ ਪੇਸ਼ ਕੀਤਾ ਤੇ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਤੁਸੀਂ ਜ਼ਮਾਨਤ ਕਰਵਾ ਦਿੱਤੀ।
ਕੀਤੀ।
ਇਹ ਜ਼ਮਾਨਤ ਦਾ ਆਰਡਰ ਹੈ, ਤੁਸੀਂ ਵੀ ਕਢਵਾ ਲਓ, ਮਾਨਯੋਗ ਹਾਈ ਕੋਰਟ ਦੀ ਵੈਬਸਾਈਟ ਦੇ ਉੱਤੇ ਹੈ ਜੀ। ਆਹ ਦੇਖੋ, ਦਸ ਅੱਠ ਦੋ ਹਜ਼ਾਰ ਬਾਈ। ਇੱਕ ਨੈਰੇਟਿਵ ਇਹਨਾਂ ਨੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜੀ। ਸਭ ਤੋਂ ਵੱਡੀ ਗੱਲ ਹੈ ਕਿ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਖੈਰਾ ਸਾਹਿਬ ਨੇ ਤੁਹਾਨੂੰ ਦੱਸਿਆ ਨਾ ਕਿ ਥਾਂ ਥਾਂ ਤੇ ਇਹਨਾਂ ਦੇ ਬੰਦੇ ਹਰ ਦਫ਼ਤਰ ਦੇ ਵਿੱਚ ਬੈਠੇ ਹੋਏ ਨੇ, ਪੰਜਾਹ ਹਜ਼ਾਰ ਤੋਂ ਲੈ ਕੇ ਲੱਖਾਂ ਰੁਪਏ ਲੈ ਕੇ ਜਾ ਰਹੇ ਨੇ। ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਡਿਸਿਪਲਿਨਡ ਮੈਂਬਰ ਹਾਂ ਜੀ ਪਾਰਟੀ ਦਾ। ਪਾਰਟੀ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ, ਮੈਂ ਕਲੀਅਰ ਤੁਹਾਨੂੰ ਦੱਸ ਦੇਣਾ। ਪਾਰਟੀ ਵਾਚਡੌਗ ਹੁੰਦੀ ਹੈ, ਪਾਰਟੀ ਦੱਸੇਗੀ ਕਿ ਹਾਂ, ਇਹ ਤੁਸੀਂ ਗਲਤ ਕਰ ਰਹੇ ਹੋ। ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ। ਮੈਂ ਪਾਰਟੀ ਦਾ ਮੈਂਬਰ ਹਾਂ, ਪਾਰਟੀ ਦਾ ਵਫਾਦਾਰ ਮੈਂਬਰ ਹਾਂ, ਡਿਸਿਪਲਿਨਡ ਮੈਂਬਰ ਹਾਂ। ਮੈਂ ਸਰਕਾਰ ਦੇ ਪ੍ਰਤੀ ਪਾਬੰਦ ਨਹੀਂ ਹਾਂ। ਅਸੀਂ ਬਤੌਰ ਲੈਜਿਸਲੇਚਰ ਅਸੀਂ ਸਰਕਾਰ ਨੂੰ ਕਹਿ ਸਕਦੇ ਹਾਂ, ਅਸੀਂ ਪੁੱਛ ਸਕਦੇ ਹਾਂ। ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਅਸੀਂ ਸਵਾਲ ਕਰਦੇ ਹਾਂ, ਬਾਹਰ ਵੀ ਅਸੀਂ ਸਵਾਲ ਕਰਦੇ ਹਾਂ। ਲੋਕਾਂ ਨੇ ਅਧਿਕਾਰ ਦਿੱਤਾ ਨਾ ਸਾਨੂੰ ਬਤੌਰ ਐਮਐਲਏ, ਤੇ ਜੋ ਸਵਾਲ ਅਸੀਂ ਵਿਧਾਨ ਸਭਾ ਦੇ ਅੰਦਰ ਕਰਦੇ ਹਾਂ, ਮੰਤਰੀ ਦਾ ਕੰਮ ਹੈ ਜਵਾਬ ਦੇਣਾ, ਐਮਐਲਏ ਦਾ ਕੰਮ ਹੈ ਸਵਾਲ ਕਰਨਾ ਜੀ। ਤੇ ਪਾਰਟੀ ਨੇ ਮੈਨੂੰ ਐਮਐਲਏ ਬਣਾਇਆ ਹੈ ਨਾ, ਪਾਰਟੀ ਨੇ ਇਹ ਕਿਹਾ ਹੈ ਨਾ ਕਿ ਤੁਸੀਂ ਐਮਐਲਏ ਰਹੋ ਜੀ। ਕੁਝ ਲੋਕਾਂ ਨੂੰ ਕਿਹਾ ਕਿ ਤੁਸੀਂ ਮੰਤਰੀ ਰਹੋ ਜੀ। ਤੇ ਜੋ ਐਮਐਲਏ ਹੁੰਦਾ ਹੈ ਉਹ ਸਵਾਲ ਕਰਦਾ ਹੈ, ਜੋ ਮੰਤਰੀ ਹੁੰਦਾ ਹੈ ਉਹ ਜਵਾਬ ਦਿੰਦਾ ਹੈ। ਤਾਂ ਅਸੀਂ ਸਵਾਲ ਕਰ ਸਕਦੇ ਹਾਂ ਜੀ, ਤਾਂ ਉਹ ਸਵਾਲ ਕਰਨਾ ਅਨੁਸ਼ਾਸਨਹੀਨਤਾ ਨਹੀਂ ਹੈ ਜੀ।
ਅੱਛਾ ਸਰ, ਤੁਸੀਂ ਹੁਣ ਫਿਊਚਰ ਕੀ ਦੇਖਦੇ ਹੋ?
ਅਸੀਂ ਸਵਾਲ ਸੁਣੋ ਤਾਂ ਸਹੀ, ਸੁਣੋ, ਦੇਖੋ, ਤੀਹ ਛੇ ਦੋ ਹਜ਼ਾਰ ਬਾਈ ਨੂੰ ਮੈਂ ਸਵਾਲ ਕੀਤਾ ਵਿਧਾਨ ਸਭਾ ਦੇ ਵਿੱਚ ਕਿ ਜੋ ਵਿਅਕਤੀ ਜਿਨ੍ਹਾਂ ਦੇ ਬਾਰੇ ਤੁਸੀਂ ਪੂਰੇ ਚਾਰ ਪੰਜ ਸਾਲ ਤੱਕ ਦਮਗਜੇ ਮਾਰਦੇ ਸੀ, ਉਹ ਜੇਲ੍ਹ ਦੇ ਵਿੱਚ ਨੇ, ਕੋਈ ਤੁਸੀਂ ਰਿਮਾਂਡ ਤੇ ਲਿਆਓਗੇ, ਕੋਈ ਚਲਾਨ ਚਲਾਨ ਪੇਸ਼ ਕਰੋਗੇ? ਇੱਕ ਹੋਰ ਤੇਈ ਨੰਬਰ ਐਫ ਆਈ ਆਰ ਦੀ ਮੈਂ ਗੱਲ ਕੀਤੀ ਕਿ ਉਦੋਂ ਮਾਨ ਸਾਹਿਬ ਕੀ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਐਸ ਟੀ ਐਫ ਦੇ ਅਧਿਕਾਰੀ ਆਫੀਸਰ ਗੈਲਰੀ ਦੇ ਵਿੱਚ ਨਹੀਂ ਸੀਗੇ? ਇਹ ਅਮਨ ਅਰੋੜਾ ਜੀ ਜੋ ਬੋਲ ਰਹੇ ਨੇ ਕਿ ਇਹ ਨਸ਼ੇ ਦੇ ਬਾਰੇ ਬੋਲ ਰਹੇ ਕਿ ਇਹ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਹਰਪਾਲ ਚੀਮਾ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਕੀ ਕੀਤਾ ਇਹਨਾਂ ਲੋਕਾਂ ਨੇ ਜੀ? ਮੇਰੇ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਮਿਲਾ ਕੇ ਕੋਈ ਗੱਲ ਨਹੀਂ ਕਰ ਸਕਦਾ ਜੀ। ਕੋਈ ਵਜ਼ੀਰ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਕੋਈ ਸੁਪਰ ਸੀਐਮ ਹੋਵੇ ਜੀ, ਮਿੰਟ ਨਹੀਂ ਲਏਗਾ ਜੀ, ਮਿੰਟ ਨਹੀਂ ਲਏਗਾ, ਕਿਉਂਕਿ ਮੈਂ ਇਹਨਾਂ ਸਾਰਿਆਂ ਦਾ ਇਨ ਅਤੇ ਆਊਟ ਜਾਣਦਾ ਹਾਂ। ਆਹ ਦੇਖੋ, ਜਦੋਂ ਬਿਕਰਮ ਮਜੀਠੀਆ ਨੂੰ ਚੰਨੀ ਸਾਹਿਬ ਨੇ ਗ੍ਰਿਫਤਾਰ ਕੀਤਾ ਸੀ, ਚੰਨੀ ਸਾਹਿਬ ਦੇ ਵੇਲੇ ਦੋ number F I R Punjab ਸਟੇਟ ਕ੍ਰਾਈਮ ਸੈੱਲ ਦਾ ਐਫ ਆਈ ਆਰ ਹੈ ਵੀਹ ਬਾਰਾਂ ਦੋ ਹਜ਼ਾਰ ਇੱਕੀ, ਵੀਹ ਬਾਰਾਂ ਦੋ ਹਜ਼ਾਰ ਇੱਕੀ, ਜੋ ਇਲੈਕਸ਼ਨ ਜਦੋਂ ਚੱਲ ਰਿਹਾ ਸੀ, ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਚੰਨੀ ਸਾਹਿਬ ਬਣ ਗਏ ਸੀਗੇ ਮੁੱਖ ਮੰਤਰੀ, ਉਹਨਾਂ ਨੇ ਦਰਜ ਕਰਾਇਆ ਸੀ। ਉਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਇਲੈਕਸ਼ਨ ਤੱਕ ਦੀ ਮੋਹਲਤ ਮਿਲ ਗਈ ਜੀ, ਰਿਲੀਫ ਮਿਲ ਗਿਆ ਕਿ ਇਲੈਕਸ਼ਨ ਤੱਕ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ। ਇਲੈਕਸ਼ਨ ਤੋਂ ਬਾਅਦ ਚੌਵੀ ਫਰਵਰੀ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ ਨੂੰ ਇਹ ਜੇ- ਜੇਲ੍ਹ ਦੇ ਇਹਨਾਂ ਨੇ ਮੈਜਿਸਟ੍ਰੇਟ ਦੇ ਆ ਕੇ ਆਤਮ ਸਮਰਪਣ ਕੀਤਾ, ਸਰੈਂਡਰ ਕੀਤਾ, ਜੇਲ੍ਹ ਚਲੇ ਗਏ ਜੀ। ਠੀਕ ਹੈ, ਮੈਂ ਦੋ ਮਿੰਟ ਕੇਵਲ ਲਵਾਂਗਾ। ਆਹ ਦੇਖੋ ਤੁਸੀਂ ਮਾਨਯੋਗ ਹਾਈ ਕੋਰਟ ਦਾ ਆਰਡਰ। ਮੈਂ ਕੋਈ ਵੀ ਸਿਆਸੀ ਗੱਲਬਾਤ ਨਹੀਂ ਕਰਦਾ ਹਾਂ ਜੀ।
The state did not seek remand.
ਹੂੰ ਆਹ ਦੇਖੋ, The state is still attempting to collect information from various financial institutions in India and abroad and doesn't appear to have made much headway. ਕੋਈ progress ਨਹੀਂ ਕੀਤਾ ਜੀ। In that regard, as of date, though the F I R was registered almost eight months back on twenty-one ਬਾਰਾਂ ਦੋ ਹਜ਼ਾਰ ਇੱਕੀ, the state did not even seek police remand of the petitioner after his surrender before the special court and only sought judicial remand, stating that his custodial interrogation is not necessary. ਇਹ ਆਪ ਕਹਿ ਰਹੇ ਨੇ ਕਿ ਕਸਟੋਡੀਅਲ, ਇਹ ਹਾਈ ਕੋਰਟ ਦਾ ਆਰਡਰ ਹੈ ਨਹੀਂ ਜੀ, ਮੈਂ ਆਪਣੀ ਗੱਲ ਤਾਂ ਮੈਂ ਕਹਿ ਹੀ ਨਹੀਂ ਰਿਹਾ ਜੀ, ਹਾਈ ਕੋਰਟ ਦਾ ਆਰਡਰ ਹੈ। ਦੇਖੋ, ਇਹ ਕਹਿ ਰਹੇ ਨੇ ਕਿ ਕਸਟੋਡੀਅਲ ਇੰਟਰੋਗੇਸ਼ਨ ਦੀ ਲੋੜ ਨਹੀਂ ਹੈ ਜੀ, ਪੁਲਿਸ ਰਿਮਾਂਡ ਨਹੀਂ ਮੰਗ ਰਹੇ ਨੇ ਔਰ ਕਹਿ ਰਹੇ ਨੇ ਕਿ ਜੁਡੀਸ਼ੀਅਲ ਰਿਮਾਂਡ ਦੋ, ਜੁਡੀਸ਼ੀਅਲ ਰਿਮਾਂਡ ਦੋ। ਤਾਂ ਫਿਰ ਹਾਈ ਕੋਰਟ ਨੇ, ਦੇਖੋ, ਇਹ ਛੱਬੀ ਸਫਿਆਂ ਦਾ ਆਰਡਰ ਹੈ ਜੀ, ਛੱਬੀ ਸਫਿਆਂ ਦਾ ਆਰਡਰ ਹੈ। ਕੰਡੀਸ਼ਨ ਲਗਾ ਕੇ ਅਖੀਰ ਦੇ ਵਿੱਚ ਇਹਨਾਂ ਨੇ ਕਿਹਾ ਕਿ ਐਪਲੀਕੇਸ਼ਨ is allowed accordingly, ਜ਼ਮਾਨਤ ਦੇ ਦਿੱਤੀ ਗਈ। ਤਾਂ ਪੰਜ ਮਹੀਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਮੇਰੇ ਕਹਿਣ ਦਾ ਮਤਲਬ ਹੈ ਕਿ ਜੋ ਨੈਰੇਟਿਵ ਹੈ ਸੈੱਟ ਕਰ ਰਹੇ ਸੀਗੇ ਕਿ ਇਹਨਾਂ ਨੇ ਮਜੀਠੀਆ ਫੜ ਲਿਆ, ਮਜੀਠੀਆ ਫੜ ਲਿਆ ਜੀ, ਮਜੀਠੀਆ ਜੀ ਨੂੰ ਚੰਨੀ ਸਾਹਿਬ ਦੀ ਸਰਕਾਰ ਨੇ ਗ੍ਰਿਫਤਾਰ ਕੀਤਾ ਸੀ, ਜ਼ਮਾਨਤ ਇਹਨਾਂ ਨੇ ਕਰਵਾਈ। ਤਾਂ ਮੇਰਾ ਫੇਸਬੁੱਕ ਜੋ ਪੋਸਟ ਹੈ ਨਾ ਜੀ, ਆਧਾ ਉੱਪਰ ਵਾਲਾ ਹੈ, ਉਹ ਇਹ ਸਵਾਲ ਕਰਦਾ ਹੈ ਕਿ ਜਦੋਂ ਜੇਲ੍ਹ ਦੇ ਵਿੱਚ ਸੀਗੇ ਕਾਂਗਰਸ ਦੀ ਸਰਕਾਰ ਤੋਂ ਲੈ ਕੇ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਕੀ ਕੀਤਾ, ਜੋ ਹਾਈ ਕੋਰਟ ਦੇ ਆਰਡਰ ਦੇ ਵਿੱਚ ਵੀ ਲਿਖਿਆ ਹੋਇਆ ਹੈ। ਮੇਰਾ ਇਹ ਸਵਾਲ ਹੈ, ਇਹ ਗੱਲ ਉਹਨਾਂ ਨੂੰ ਚੁੱਭ ਰਹੀ ਹੈ ਜੀ। ਜੋ ਸੈਕੰਡ ਗੱਲ ਕੀਤੀ ਹੈ, ਮੈਂ ਮਜੀਠੀਆ ਜੀ ਦੀ ਹਿਮਾਕਤ ਨਹੀਂ ਕੀਤੀ ਹੈ, ਮੈਂ ਤਾਂ ਸਾਰੀ ਮਨੁੱਖਤਾ ਦੀ ਗੱਲ ਮੈਂ ਕਰ ਰਿਹਾ, ਖਾਸ ਕਰ ਡਿਸੈਂਸੀ ਆਫ ਵੂਮਨਹੁੱਡ ਦੀ ਮੈਂ ਗੱਲ ਕੀਤੀ। ਜਿਸ ਤਰ੍ਹਾਂ ਸਵੇਰੇ ਸਵੇਰੇ ਚਾਰ ਵਜੇ ਇੱਕ ਪੁਸ਼ਪ ਬਾਲੀ ਇੰਸਪੈਕਟਰ, ਇੱਕ ਟੇਸੀ ਇਹਨਾਂ ਦੇ ਘਰ ਦੇ ਵਿੱਚ ਵੜ ਗਿਆ ਸੀ। ਦੇਖੋ, ਪਤਾ ਨਹੀਂ ਇਹਨਾਂ ਨੂੰ ਡੇਟ ਯਾਦ ਹੈ ਕਿ ਨਹੀਂ ਯਾਦ ਹੈ, ਅਠਾਈ ਸਤੰਬਰ ਦਾ ਦਿਨ ਸੀ ਜੀ, ਸ਼ਹੀਦ ਭਗਤ ਸਿੰਘ ਜੀ ਦਾ ਉਸ ਦਿਨ ਅਸੀਂ ਜਨਮ ਦਿਨ ਮਨਾਉਂਦੇ ਹਾਂ, ਅਠਾਈ ਸਤੰਬਰ।
ਠੀਕ ਹੈ ਨਾ, ਸਰਦਾਰ ਭਗਤ ਸਿੰਘ ਜੀ ਦਾ। ਤੇ ਅਠਾਈ ਸਤੰਬਰ ਨੂੰ ਸਵੇਰੇ ਸਵੇਰੇ ਚਾਰ ਪੰਜ ਵਜੇ ਇਹਨਾਂ ਦੇ ਘਰ ਦੇ ਵਿੱਚ ਵੜ ਗਏ। ਇੱਥੇ ਵੀ ਵਹੀ ਹਾਲ ਹੋਇਆ। ਇੱਥੇ ਵੀ ਮੰਨ ਲਓ ਕੋਈ ਜਨਾਨੀ ਤਿਆਰ ਹੋ ਰਹੀ ਹੈ ਆਪਣੇ ਕਮਰੇ ਦੇ ਵਿੱਚ, ਬੈੱਡਰੂਮ ਦੇ ਵਿੱਚ ਹੈ, ਬੱਚਿਆਂ ਨੂੰ ਤਿਆਰ ਕਰ ਰਹੀ ਹੈ, ਤੁਹਾਨੂੰ ਅਧਿਕਾਰ ਨਹੀਂ ਹੈ। ਇਹ ਤਾਂ ਅੰਗਰੇਜ਼ਾਂ ਦੇ ਟਾਈਮ ਦਾ ਵੀ ਜੋ ਕਾਨੂੰਨ ਹੈ ਨਾ ਜੀ, ਤੇ ਸੈਕਸ਼ਨ ਸੌ ਤੁਸੀਂ ਸੀਆਰਪੀਸੀ ਦਾ ਪੜ੍ਹ ਲਓ ਕਿ ਜਿੱਥੇ ਰੇਡ ਹੋ ਰਿਹਾ ਹੈ, ਉੱਥੇ ਕੋਈ ਜਨਾਨੀ ਹੈ ਤਾਂ ਉਸਦੀ ਲੋਕ ਲੱਜਾ ਦਾ ਪੂਰਾ ਖਿਆਲ ਰੱਖਿਆ ਜਾਊਗਾ, ਜਿਹਨੂੰ ਪੂਰਾ ਸਮਾਂ ਦਿੱਤਾ ਜਾਏਗਾ ਜੀ, ਸਮਾਂ ਦਿੱਤਾ ਜਾਏਗਾ ਕਿ ਉਹ ਮਤਲਬ ਤਿਆਰ ਤਿਆਰ ਹੋ ਕੇ ਉਹ ਇੱਕ ਸਾਈਡ ਹੋ ਜਾਵੇ ਜੀ। ਤਾਂ ਜੋ ਕੀਤਾ ਗਿਆ, ਉਹ ਮੈਂ ਸਿਰਫ ਮਜੀਠੀਆ ਸਾਹਿਬ ਦੀ ਵਾਈਫ ਵਾਸਤੇ ਮੈਂ ਨਹੀਂ ਕੀਤਾ, ਮੈਂ ਤਾਂ ਸਮੁੱਚੀ ਮਨੁੱਖੀ ਜਾਤੀ ਦੀ ਤੇ ਜ- ਸਮੁੱਚੀ ਮਹਿਲਾ, ਮਤਲਬ ਜੋ ਆਪਣੇ ਔਰਤ ਜਾਤ ਹੈ ਨਾ, ਮਨ ਜਾਤ ਤਾਂ ਨਹੀਂ ਕਹਾਂਗੇ, ਮਤਲਬ ਸਮੁੱਚੀ ਵੂਮਨਹੁੱਡ ਮੈਂ ਵੂਮਨਹੁੱਡ, ਡਿਸੈਂਸੀ ਆਫ ਵੂਮਨਹੁੱਡ ਮੈਂ ਕਹਿ ਰਿਹਾ ਜੀ, ਉਹਦੀ ਗੱਲ ਕੀਤੀ ਹੈ।
ਔਰਤ ਜ਼ਾਤ
ਔਰ ਉੱਥੇ ਇਹ ਵੀ ਮੈਂ ਲਿਖਿਆ, ਕੋਈ ਨੇਤਾ ਹੋਵੇ, ਅਭਿਨੇਤਾ ਹੋਵੇ, ਦੋਸਤ ਹੋਵੇ, ਦੁਸ਼ਮਣ ਹੋਵੇ, ਅਮੀਰ ਹੋਵੇ, ਗਰੀਬ ਹੋਵੇ ਜੀ, ਇਹ ਸਾਰਿਆਂ ਦੇ ਉੱਤੇ ਲਾਗੂ ਹੁੰਦਾ ਹੈ। ਤੁਸੀਂ ਫੇਸਬੁੱਕ ਪੋਸਟ ਪੜ੍ਹ ਲਓ ਨਾ। ਤੇ ਇਹ ਦੋ ਚੀਜ਼ਾਂ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਇਹ ਹੋਇਆ ਜੀ। ਤੇ ਤੁਸੀਂ ਔਰਤ ਦੀ ਲੋਕ ਲੱਜਾ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਨਹੀਂ ਮਤਲਬ ਉਹ ਉਹਨੂੰ ਕਰ ਸਕਦੇ ਕਿ ਹਾਂ, ਅਹ, ਮੰਨ ਲਓ ਅਗਲਾ ਲਾਈਨ ਮੇਰਾ ਇਹ ਵੀ ਹੈ ਕਿ ਮਜੀਠੀਆ ਜੀ ਦੇ ਨਾਲ ਮੇਰਾ ਮਤਭੇਦ ਹੈ ਤੇ ਅੱਗੇ ਵੀ ਰਹੇਗਾ। ਇਹ ਵੀ ਮੈਂ ਕਲੀਅਰ ਕਰ ਦਿੱਤਾ ਹਾਂ ਜੀ, ਤਿੰਨ ਵਾਰੀ ਉਹਦੇ ਵਿੱਚ ਲਿਖਿਆ ਹੋਇਆ। ਲੇਕਿਨ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਤਮੀਜ਼ੀ ਹੋਈ, ਜੋ ਆਪ ਕਰ ਰਹੇ ਨੇ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ, ਹਮੇਸ਼ਾ ਨਿਖੇਧੀ ਕਰਾਂਗੇ। ਔਰ ਜੋ ਇਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਫਸਟ ਟਾਈਮ ਮਜੀਠੀਆ ਜੀ ਨੂੰ ਗ੍ਰਿਫਤਾਰ ਕੀਤਾ, ਉਹ ਅਸੀਂ ਪਰਦਾ ਉਠਾ ਦਿੱਤਾ ਜੀ ਕਿ ਦੇਖੋ ਜੀ, ਉਹ ਤੇ ਪਹਿਲਾਂ ਤੋਂ ਗ੍ਰਿਫਤਾਰ ਸੀਗੇ ਜਦੋਂ ਸਾਡੀ ਸਰਕਾਰ ਆਈ ਸੀ, ਇਹਨਾਂ ਨੇ ਜ਼ਮਾਨਤ ਕਰਵਾਈ ਹੈ। ਇਸ ਦਾ ਜਵਾਬ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਸਕਦੇ ਨੇ। ਸੁਪਰ ਸੀਐਮ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਸੁਪਰ ਸੀਐਮ ਅੱਜ ਦਿਖਾਈ ਨਹੀਂ ਦੇ ਰਹੇ ਨੇ, ਠੀਕ ਹੈ, ਰਾਘਵ ਚੱਢਾ ਜੀ, ਜਵਾਬ ਉਹ ਵੀ ਦੇਣਗੇ। ਤੇ ਨੈਸ਼ਨਲ ਕਨਵੇਨਰ ਅੱਜ ਕੱਲ੍ਹ ਮਤਲਬ ਪੰਜਾਬ ਦੇ ਵਿੱਚ ਹੀ ਤੁਰ ਫਿਰ ਰਹੇ ਨੇ ਕੇਜਰੀਵਾਲ ਸਾਹਿਬ, ਜਵਾਬ ਤਾਂ ਉਹਨਾਂ ਨੂੰ ਵੀ ਦੇਣਾ ਪਵੇਗਾ ਨਾ, ਕੋਈ ਨਾ ਕੋਈ ਤਾਂ ਹਿਸਾਬ ਕਿਸੇ ਨਾ ਕਿਸੇ ਟਾਈਮ ਤੇ ਮੰਗਣਾ ਹੀ ਦੇਣਾ ਪਵੇਗਾ।
ਅੱਛਾ, ਲਾਸਟ ਸਵਾਲ ਹੈ, ਆਪ
ਕੇਜਰੀਵਾਲ ਸਰ ਮਾਫੀ ਵੀ ਮੰਗ
ਲਾਸਟ
ਸਰਕਾਰ ਦਾ ਕੀ ਫਿਊਚਰ ਦੇਖਦੇ ਹੋ?
ਕੇਜਰੀਵਾਲ ਸਰ ਕੇਜਰੀਵਾਲ ਮਾਫੀ ਵੀ ਮੰਗੇ ਥੇ।
ਸਰਕਾਰ ਦਾ ਕੀ ਫਿਊਚਰ ਦੇਖਦੇ ਹੋ? ਲਾਸਟ ਸਵਾਲ।
ਦੇਖੋ, ਮੈਂ ਸਰਕਾਰ ਦੇ ਬਾਰੇ ਕੋਈ ਗੱਲ, ਜੋ ਗੱਲ ਕਰਨੀ ਹੁੰਦੀ ਹੈ ਨਾ, ਵਿਧਾਨ ਸਭਾ ਦੇ ਵਿੱਚ ਮੈਂ ਕਰਦਾ ਹਾਂ।
ਠੀਕ
ਇੱਕ ਗੱਲ ਹੋਰ, ਇੱਕ ਗੱਲ ਹੋਰ, ਇੱਕ ਗੱਲ ਹੋਰ, ਦੇਖੋ ਜੀ, ਦੇਖੋ ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਤੁਸੀਂ ਸਾਰੇ ਜਾਣਦੇ ਹੋ ਕਿ ਸੱਤ ਅੱਠ ਮਹੀਨਾ ਪਹਿਲਾਂ ਮੇਰੇ ਘਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਇਆ ਜੀ।
ਕੇਜਰੀਵਾਲ ਨੇ ਮਾਫੀ ਮੰਗੀ ਸੀ ਕੁਮਰ ਕੁੰਵਰ ਜੀ।
ਜੀ।
ਖੈਰਾ ਸਾਹਿਬ ਉਦੋਂ ਵੀ ਅਫਸੋਸ ਕਰਨ ਵਾਸਤੇ ਆਏ ਸੀਗੇ ਜਦੋਂ ਮੇਰੀ ਵਾਈਫ ਦਾ ਮਤਲਬ ਸਵਰਗਵਾਸ ਹੋ ਗਿਆ ਜੀ ਅਚਾਨਕ, ਠੀਕ ਹੈ ਨਾ। ਉੱਥੇ ਵੀ ਇਹਨਾਂ ਲੋਕਾਂ ਨੇ ਰਾਜਨੀਤੀ ਕੀਤੀ, ਵੱਖ-ਵੱਖ ਪਾਰਟੀਆਂ ਦੇ ਲੋਕ ਆਏ ਜੀ, ਸਭ ਮਤਲਬ ਸਮਾਜਿਕ ਸੰਸਥਾਵਾਂ ਦੇ, ਧਾਰਮਿਕ ਸੰਸਥਾਵਾਂ ਦੇ, ਚਾਰ ਵਾਰੀ ਇੱਥੇ ਸਿਕਿਉਰਿਟੀ ਲੱਗ ਚੁੱਕੀ ਹੈ ਜੀ। ਅਸੀਂ ਨਹੀਂ ਮਤਲਬ ਕਿਹਾ ਕਿ ਹਾਂ ਕੋਈ ਆਵੇ ਜਾਂ ਨਾ ਆਵੇ। ਮੁੱਖ ਮੰਤਰੀ ਸਾਹਿਬ ਆ ਰਹੇ ਨੇ ਜੀ, ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਇੱਕ ਦਿਨ ਫੋਨ ਆਇਆ ਰਾਤੀ ਦਸ ਵਜੇ ਕਿ ਹਾਂ ਸਿੱਧਾ ਏਅਰਪੋਰਟ ਤੋਂ ਕੇਜਰੀਵਾਲ ਸਾਹਿਬ ਤੁਹਾਡੇ ਘਰ ਦੇ ਵਿੱਚ ਹੀ ਆ ਰਹੇ ਨੇ ਤੇ ਤੁਸੀਂ ਸੋ ਮਤ ਜਾਣਾ ਜੀ, ਠੀਕ ਹੈ ਕਿ ਨਹੀਂ? ਫਿਰ ਇੱਕ ਦਿਨ ਤੁਸੀਂ ਤੁਹਾਡੇ ਜਿਹੜੇ ਪ੍ਰੈਸ ਫੋਟੋਗ੍ਰਾਫਰ ਨੇ ਉਹ ਇੱਥੇ ਆ ਗਏ ਜੀ ਕਿ ਕੇਜਰੀਵਾਲ ਸਾਹਿਬ ਆ ਰਹੇ ਨੇ ਜੀ। ਚਾਰ ਵਾਰੀ ਇਸ ਤਰ੍ਹਾਂ ਦੀ ਡਿਊਟੀ ਲੱਗੀ ਹੈ ਜੀ। ਸਾਨੂੰ ਪਤਾ ਹੈ ਕਿ ਉਹਨਾਂ ਨੇ ਆਉਣਾ ਨਹੀਂ ਹੈ, ਲੇਕਿਨ ਲੋਕਾਂ ਨੂੰ, ਮੀਡੀਆ ਨੂੰ ਇਹਨਾਂ ਨੇ ਕੀ ਵਿਖਾਵਾ ਕੀਤਾ, ਰਾਜਨੀਤੀ ਕੀਤੀ। ਮੇਰੀ ਵਾਈਫ ਦੀ ਮੌਤ ਤੇ ਵੀ ਇਹਨਾਂ ਨੇ ਰਾਜਨੀਤੀ ਕੀਤੀ ਹੈ ਜੀ। ਦੇਖੋ, ਰਾਜਨੀਤੀ ਕੀਤੀ ਹੈ। ਤੁਸੀਂ ਨਾ ਹੋ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ ਜੀ। ਤੁਸੀਂ ਨਾ ਹੋ, ਜਿਨ੍ਹਾਂ ਨੇ ਆਉਣਾ ਹੈ, ਜਿਨ੍ਹਾਂ ਨੂੰ ਹਮਦਰਦੀ ਹੈ, ਉਹ ਆਉਣਗੇ।
ਸਰ, ਕਦੀ ਫੋਨ ਤੇ ਵੀ ਨਹੀਂ ਹਮਦਰਦੀ ਕੀਤੀ? ਫੋਨ ਤੇ ਫੋਨ ਤੇ ਵੀ ਨਹੀਂ ਕਦੀ ਗੱਲ ਹੋਈ ਜੀ ਉਹਨਾਂ
ਲੇਕਿਨ ਲੇਕਿਨ ਮੇਰੀ ਗੱਲ ਤਾਂ ਸੁਣੋ, ਮੈਂ ਦਿਆਨਤਦਾਰੀ ਦੀ ਗੱਲ ਕਰ ਰਿਹਾ। ਤੁਸੀਂ ਕੀ ਵਿਖਾਵਾ ਕਰ ਰਹੇ ਹੋ? ਚਾਰ ਵਾਰੀ ਡਿਊਟੀ ਲੱਗੀ, ਪ੍ਰੈਸ ਫੋਟੋਗ੍ਰਾਫਰ ਵੀ ਆਏ ਨੇ, ਠੀਕ ਹੈ ਨਾ? ਠੀਕ ਹੈ ਕਿ ਨਹੀਂ? ਤੇ ਉਸ ਮੁੱਦੇ ਤੇ ਵੀ ਇਹਨਾਂ ਲੋਕਾਂ ਨੇ ਰਾਜਨੀਤੀ ਕੀਤੀ। ਦੂਸਰੀ ਗੱਲ ਇਹ ਹੈ ਕਿ ਉਸ ਤੋਂ ਬਾਅਦ, ਉਸ ਹਾਦਸੇ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਰਾਜਨੀਤੀ ਦੇ ਵਿੱਚ ਪੂਰਨ ਤੌਰ ਤੇ ਸਰਗਰਮ ਨਹੀਂ ਹੋਇਆ ਹਾਂ, ਠੀਕ ਹੈ? ਜੋ ਸਦਮਾ, ਮਤਲਬ ਮੈਂ ਆਪਣੀ ਰਾਜਨੀਤੀ ਦੇ ਵਿੱਚ ਤੇ ਜੋ ਪਰਿਵਾਰਿਕ ਮੇਰਾ ਮਤਲਬ ਕਮਿਟਮੈਂਟ ਹੈ, ਉਹਦੇ ਵਿੱਚ ਮੈਂ ਹਲੇ ਵੀ ਬੈਲੈਂਸ ਨਹੀਂ ਬਣਾ ਪਾ ਰਿਹਾ। ਮੈਂ ਰਾਜਨੀਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗੇ ਆਪਣੇ ਆਪ ਨੂੰ ਲੈ ਕੇ ਆਵਾਂਗਾ, ਉਹ ਵੀ ਅਨਸਰਟਨ ਹੈ। ਉਸ ਟਾਈਮ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ ਜੀ, ਉਸ ਟਾਈਮ ਦੇ ਵਿੱਚ ਉਹਨਾਂ ਨੇ ਇਹ ਕੰਮ ਕੀਤਾ। ਤੇ ਦੇਖੋ, ਇਹ ਕੇਵਲ ਜੋ ਲੋਕ ਕਹਿੰਦੇ ਸੀ ਨੇ हमें तो राजनीति नहीं आती, हमें राजनीति सीखनी नहीं है ਜੀ, ਉਹ ਲੋਕ ਕੇਵਲ ਰਾਜਨੀਤੀ ਕਰ ਰਹੇ ਨੇ ਜੀ, ਕੇਵਲ ਰਾਜਨੀਤੀ ਕਰ ਰਹੇ ਨੇ। ਲੇਕਿਨ ਇਹ ਪੰਜਾਬ ਹੈ, ਪੰਜਾਬ ਦੇ ਲੋਕਾਂ ਨੇ ਕਿਸੇ ਨੂੰ ਨਹੀਂ ਬਖਸ਼ਣਾ ਹੈ ਜੀ। ਔਰ ਇਹ ਧਰਤੀ ਜੋ ਹੈ ਅੰਮ੍ਰਿਤਸਰ ਦੀ, ਇਹ ਗੁਰੂ ਰਾਮਦਾਸ ਜੀ ਦੀ, ਗੁਰੂ ਰਾਮਦਾਸ, ਸੁਣੋ ਤਾਂ ਸਹੀ, ਇਹ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਜੀ, ਠੀਕ ਹੈ ਨਾ?
ਕਦੀ ਫੋਨ ਤੇ ਵੀ ਨਹੀਂ ਅਫਸੋਸ ਨਹੀਂ ਕੀਤਾ ਜੀ ਤੁਹਾਡੇ ਤੁਹਾਡੇ ਧਰਮ ਪਤਨੀ ਤੁਹਾਡੇ ਧਰਮ ਪਤਨੀ ਜੀ ਨੂੰ ਲੈ ਕੇ?
ਇੱਥੋਂ ਕੋਈ ਛਲ ਕਪਟ ਕਰਕੇ ਬਚ ਕੇ ਨਹੀਂ ਨਿਕਲ ਸਕਦਾ ਜੀ। Thank you very much.
ਠੀਕ ਹੈ।